ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਤਕਰੀਬਨ 33-34 ਇਹੋ ਜਿਹੇ ਕੰਮ ਨੇ ਜਿਹੜੇ ਕਿ ਸਮਾਜ ਸੇਵਾ ਲਈ ਕੀਤੇ ਜਾ ਰਹੇ ਨੇ, ਔਰ ਸਪੈਸ਼ਲੀ ਉਸ ਵਰਗ ਵਾਸਤੇ ਜਿਹੜੇ ਕਿ ਥੜੇ ਤਬਕੇ ਦੇ ਨੇ, ਇੰਨੇ ਅਮੀਰ ਨਹੀਂ ਹੈ, ਖਰਚਾ ਨਹੀਂ ਕਰ ਸਕਦੇ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਲੈਬੋਰਟਰੀਜ਼ ਦੀ ਜਿਹੜੀ ਸ਼ੁਰੂਆਤ ਕੀਤੀ ਜਾਵੇ, ਕਿਉਂਕਿ ਲੈਬ ਟੈਸਟ ਬਹੁਤ ਮਹਿੰਗੇ ਹੋ ਗਏ ਸੀ। ਸੋ ਗੁਰਦੁਆਰਾ ਸਾਹਿਬ 'ਚ ਅਸੀਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਮਿਲ ਕੇ ਇਹਨਾਂ ਨੂੰ ਸਾਨੂੰ ਜਗ੍ਹਾ ਦਿੱਤੀ ਤੇ ਉੱਥੇ ਅਸੀਂ ਲੈਬ ਖੋਲ੍ਹੀ ਸੀ ਪਹਿਲਾਂ, ਜਿਹੜੀ ਕਿ ਬਹੁਤ ਅੱਛੀ ਚੱਲ ਰਹੀ ਹੈ। ਤਕਰੀਬਨ ਮੈਂ ਕਹਿ ਸਕਦਾ ਕਿ 150 ਦੇ ਕਰੀਬ ਜਿਹੜੀ ਐਵਰੇਜ ਹੈ ਇੱਥੇ ਆਉਂਦੀ ਹੈ, ਜਿਹੜੀ ਪਬਲਿਕ ਟੈਸਟ ਕਰਾਉਂਦੀ ਹੈ। ਤੇ ਹੁਣ ਤੱਕ ਸਾਡੀਆਂ ਤਕਰੀਬਨ 132 ਕੁ ਜਿਹੜੀਆਂ ਲੈਬੋਰਟਰੀਜ਼ ਆਲਰੇਡੀ ਹੋ ਚੁੱਕੀਆਂ ਨੇ ਔਰ 11 ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ। ਹੁਣ 12ਵੀਂ ਸਟੇਟ ਇਸ ਵੇਲੇ ਵੈਸਟ ਬੰਗਾਲ ਦੇ ਵਿੱਚ ਵੀ ਸਾਡੇ ਜਿਹੜੇ ਉੱਥੇ ਵੀ ਸਾਡੀਆਂ ਤਿੰਨ ਲੈਬੋਰਟਰੀਜ਼ ਤੇ ਡੈਂਟਲ ਕਲੀਨਿਕ ਤੇ ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹਣ ਜਾ ਰਹੇ ਨੇ। ਸੋ ਅੱਜ ਹੁਸ਼ਿਆਰਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਦੋਂ ਇਹ ਲੈਬੋਰਟਰੀ ਖੋਲ੍ਹੀ ਗਈ ਸੀ, ਫਿਰ ਕਿਹਾ ਸੀ ਕਿ ਤੁਸੀਂ ਡੈਂਟਲ ਕਲੀਨਿਕ ਤੁਹਾਨੂੰ ਖੋਲ੍ਹ ਕੇ ਦਿਆਂਗੇ। ਸੋ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਬਹੁਤ ਸਹਿਯੋਗ ਦੇ ਰਹੀ ਹੈ ਔਰ ਉਹ ਚਾਹੁੰਦੇ ਕਿ ਅਸੀਂ ਇੱਥੇ ਕੁਛ ਨਾ ਕੁਛ ਜਿਹੜੀ ਫੈਸਿਲਿਟੀ ਜਿਹੜੀ ਪਬਲਿਕ ਨੂੰ ਦਈਏ। ਸੋ ਜਿੱਥੇ ਲੈਬ ਖੋਲ੍ਹੀ ਗਈ ਸੀ, ਉੱਥੇ ਅੱਜ ਡੈਂਟਲ ਕਲੀਨਿਕ ਜਿਹੜਾ ਖੋਲ੍ਹ ਦਿੱਤਾ ਗਿਆ। ਡਾਕਟਰ ਅਟਵਾਲ ਆਏ, ਜਿਨ੍ਹਾਂ ਨੇ ਸਾਰਾ ਇੰਸਟਾਲ ਕਰਾਇਆ। ਅੱਜ ਇੱਥੇ ਇੱਕ ਮਸ਼ੀਨ ਲਾ ਦਿੱਤੀ ਗਈ ਹੈ, ਲੇਕਿਨ ਅਸੀਂ ਦੋ ਮਸ਼ੀਨ ਦੀ ਪ੍ਰੋਵੀਜ਼ਨ ਰੱਖੀ ਹੈ। ਹਫ਼ਤਾ, 10 ਦਿਨ, 15 ਦਿਨ ਦੇਖਾਂਗੇ। ਅਗਰ ਪੇਸ਼ੈਂਟ, ਜਿੱਦਾਂ ਹੁਣ 6-7 ਪੇਸ਼ੈਂਟ ਤਾਂ ਆਉਣੇ ਸ਼ੁਰੂ ਹੋ ਗਏ ਹੈ, ਜਦੋਂ ਇਹ ਤਕਰੀਬਨ 15 ਪੇਸ਼ੈਂਟ ਕ੍ਰਾਸ ਕਰ ਜਾਣਗੇ ਤੇ ਇੱਕ ਮਸ਼ੀਨ ਜਿਹੜੀ ਅਸੀਂ ਹੋਰ ਇੱਥੇ ਲਾ ਦਿਆਂਗੇ। ਸੋ ਅੱਜ ਹੀ ਮੈਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਕਹਿ ਰਿਹਾ ਸੀ ਕਿ ਤੁਸੀਂ ਇੱਕ ਸਾਨੂੰ ਰੂਮ ਹੋਰ ਦਿਓ, ਤਾਂ ਜੋ ਇੱਥੇ ਜਿਹੜੀ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਅਸੀਂ ਫਿਜ਼ੀਓਥੈਰੇਪੀ ਸੈਂਟਰ ਵੀ ਖੋਲ੍ਹ ਕੇ ਦਈਏ। ਸੋ ਜਿਸ ਤਰ੍ਹਾਂ ਹੀ ਸਾਨੂੰ ਜਗ੍ਹਾ ਮਿਲਦੀ ਹੈ, ਨਾਲ ਦੀ ਨਾਲ ਅਸੀਂ ਉਹ ਜਿਹੜਾ ਫਿਜ਼ੀਓਥੈਰੇਪੀ ਸੈਂਟਰ ਹੈ, ਉਹ ਵੀ ਖੋਲ੍ਹ ਦਿਆਂਗੇ। ਰੇਟ ਤੁਸੀਂ ਬਾਹਰ ਦੇਖ ਹੀ ਰਹੇ ਨੇ, ਲੈਬੋਰਟਰੀ ਦੇ ਰੇਟ, ਸਾਡੇ ਰੇਟ ਨੇ, ਉਹ ਸਾਡੇ ਤਕਰੀਬਨ 10% ਨੇ ਮਾਰਕੀਟ ਨਾਲੋਂ। ਤੇ ਇਹ ਜਿਹੜੇ ਸਾਡਾ ਡੈਂਟਲ ਕਲੀਨਿਕ ਦੇ ਰੇਟ ਵੀ ਬਾਹਰ ਦੇਖੋਗੇ, ਇਹ ਤਕਰੀਬਨ ਮਾਰਕੀਟ ਨਾਲੋਂ 13% ਅਸੀਂ ਕੰਮ ਕਰ ਰਹੇ ਹਾਂ। ਇਹ 'ਚ ਫਰਕ ਇਸ ਕਰਕੇ ਹੈਗਾ ਕਿ ਇੱਕ ਵਾਰੀ ਜੇ ਅਸੀਂ ਚਾਹੇ ਡੈਂਟਲ ਕਲੀਨਿਕ ਹੈ, ਚਾਹੇ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ, ਚਾਹੇ ਸਾਡੀ ਲੈਬੋਰਟਰੀ ਹੈ, ਤਾਂ ਅਸੀਂ ਜਿਹੜਾ ਮਸ਼ੀਨਰੀ ਇੰਸਟਾਲ ਕਰਦੇ ਹਾਂ, ਸਾਰੀ ਸਾਡੀ ਇੰਪੋਰਟਡ ਮਸ਼ੀਨਰੀ ਹੈ। ਦੋ ਚੀਜ਼ਾਂ ਦਾ ਖਿਆਲ ਰੱਖਦੇ ਹਾਂ ਅਸੀਂ। ਇੱਕ ਤਾਂ ਮਸ਼ੀਨਰੀ ਸਾਡੀ ਬਹੁਤ ਵਧੀਆ, ਔਰ ਸੈਕੰਡਲੀ ਜਿਹੜਾ ਅਸੀਂ ਮਟੀਰੀਅਲ ਯੂਜ਼ ਕਰਦੇ ਹਾਂ, ਉਹ ਵੀ ਸਟੈਂਡਰਡ ਦਾ ਹੈ। ਤੇ ਤੀਸਰਾ ਹੁੰਦਾ ਮੇਨ ਡਾਕਟਰਸ ਤੇ ਟੈਕਨੀਸ਼ੀਅਨਸ, ਉਹਨਾਂ ਨੂੰ ਅੱਛੀ ਸੈਲਰੀ ਦਿੰਦੇ ਹਾਂ। ਤੇ ਦੂਸਰਾ ਇਹ ਵੀ ਹੈ ਕਿ ਇੱਕੋ ਇੱਕ ਸੰਸਥਾ ਸਾਡੀ ਹੈ ਜਿਹੜੀ ਕਿ ਮੈਂ ਕਹਿ ਸਕਦਾ ਕਿ ਜਿਹੜੇ ਅਸੀਂ ਪੀਐਫ ਵਗੈਰਾ ਕੱਟਦੇ ਹਾਂ, ਸੇਮ ਜੋ ਫੈਸਿਲਿਟੀਜ਼ ਗਵਰਨਮੈਂਟ ਤੋਂ ਮਿਲਦੀ ਹੈ, ਉਹ ਫੈਸਿਲਿਟੀ ਸਾਡੀ ਜਿਹੜੀ ਸਾਡੇ EMPLOYEES ਹੈਗੇ ਨੇ, ਤਕਰੀਬਨ ਹੁਣ ਤੱਕ ਸਾਡੇ 900 EMPLOYEE ਹੈਗੇ ਸਾਡਾ, ਜਿਹਨਾਂ ਨੂੰ ਅਸੀਂ ਜਿਹੜੇ ਸੈਲਰੀ ਪੇਡ ਹੈਗੇ ਨੇ, ਤੇ ਇਹਨਾਂ ਦਾ ਅਸੀਂ ਸਾਰਾ ਸਿਸਟਮ ਜਿਹੜਾ ਇਸ ਤਰ੍ਹਾਂ ਰੱਖਿਆ ਹੋਇਆ ਹੈ। ਫਿਰ ਮੈਂ ਇੱਕ ਵਾਰੀ ਫਿਰ ਮੈਂ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਪੈਸ਼ਲੀ ਜਿਹੜੀ ਸਾਡੀ ਟੀਮ ਹੈ ਇੱਥੋਂ ਦੀ, ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਦੀ, ਆਗਿਆਪਾਲ ਜੀ ਪ੍ਰੈਜ਼ੀਡੈਂਟ ਨੇ, ਸਾਰੀ ਟੀਮ ਆਈ ਹੋਈ ਹੈ। ਉਹਦੇ ਵੀ ਸਾਰੇ ਅਣਥੱਕ ਬੰਦੇ ਨੇ, ਚਾਹੇ ਕਰੋਨਾ ਸੀ ਜਾਂ ਕੁਝ ਵੀ, ਇਹਨਾਂ ਨੇ ਜਿੰਦ ਜਾਨ ਲਾ ਕੇ ਪੂਰਾ ਰੋਡ ਵਰਕ ਤੇ ਆ ਕੇ ਕੰਮ ਕੀਤਾ। ਤੋ ਅੱਜ ਸਾਡੇ ਫਾਰਮਰ ਡੀਜੀਪੀ ਸਾਹਿਬ ਵੀ ਸਾਡੇ ਨਾਲ ਅੱਜ ਆਏ ਨੇ ਤੇ ਇਹਨਾਂ ਨੇ ਅਸੀਂ ਰਲ ਕੇ ਇਹਦਾ ਉਦਘਾਟਨ ਕਰਕੇ ਪਬਲਿਕ ਨੂੰ ਸਮਰਪਿਤ ਕਰ ਦਿੱਤਾ।
ਸਰ, ਜਿਹੜੀ ਡੈਂਟਿਸਟ ਦਾ ਅੱਜ ਉਦਘਾਟਨ ਕੀਤਾ ਗਿਆ, ਉਹ 'ਚ ਕਿਹੜੀ ਕਿਹੜੀ ਫੈਸਿਲਿਟੀ ਦਿੱਤੀ ਜਾਏਗੀ?
ਤਕਰੀਬਨ ਸਾਰੀਆਂ ਫੈਸਿਲਿਟੀਜ਼ ਹੈ ਜੀ, ਬਾਹਰ ਚਾਰਟ ਲੱਗਾ, ਤਕਰੀਬਨ ਸਾਰੀਆਂ ਹੈ। ਕੁਝ ਜਿਹੜੀਆਂ ਜਿਹੜਾ ਅਸੀਂ ਇੱਥੇ ਕਰ ਸਕਦੇ ਹਾਂ, ਇੱਥੇ ਕਰਾਂਗੇ। ਬਾਕੀ ਜਿਹੜਾ ਹੈਗਾ ਉਹ ਫਿਰ ਕੁਝ ਬਾਹਰੋਂ ਸਾਨੂੰ ਆਊਟਸੋਰਸਿੰਗ ਕਰਨੀ ਪੈਂਦੀ ਹੈ। ਲੇਕਿਨ ਆਊਟਸੋਰਸਿੰਗ ਦਾ ਕੀ ਹੈ ਕਿ ਜੋ ਪੈਸਾ ਅਸੀਂ ਬਾਹਰ ਦਿਆਂਗੇ, ਸਾਨੂੰ ਡਿਸਕਾਊਂਟਡ ਮਿਲਦਾ ਉਹਨਾਂ ਕੋਲੋਂ ਵੀ।
ਤੇ ਜੋ ਪ੍ਰਾਈਸ ਆਪਾਂ ਉੱਥੇ ਦੇਵਾਂਗੇ, ਉਹੀ ਜਿਹੜੀ ਹੈਗੇ ਪੈਸੇ ਆ, ਉਹੀ ਪੇਸ਼ੈਂਟ ਕੋਲੋਂ ਲੈ ਜਾਣਗੇ। ਸਿਰਫ ਅਸੀਂ 10 ਤੇ 15 ਰੁਪਏ ਜਿਹੜੇ ਉਹਦੇ ਉੱਤੇ ਅਸੀਂ ਐਕਸਟਰਾ ਲਾਉਂਦੇ ਆ, ਜਿਹੜੀ ਸਾਡੀ ਕੋਈ ਪੇਪਰ ਕਾਰਵਾਈ ਜਾਂ ਕੋਈ ਕੋਰੀਅਰ ਕਰਨਾ ਜਾਂ ਕੁਝ ਕਰਨਾ, ਉਹ ਖਰਚੇ ਜਿਹੜੇ ਆ ਉਹ ਪੂਰੇ ਹੁੰਦੇ ਆ।
ਇੱਥੇ ਅਪਾਇੰਟਮੈਂਟ ਸਿਸਟਮ ਰੱਖਾਂਗੇ, ਜਿੱਦਾਂ ਕੋਈ ਆਉਂਦਾ ਹੈ ਕੋਈ ਦਿਖਾਉਣ, ਉਹਨੂੰ ਸਿੱਧੇ?
ਦੇਖੋ, ਹੁਣ ਤੇ ਓਪਨ ਹੈ ਜੀ, ਫ੍ਰੀ ਹੈਗਾ, ਜਦੋਂ ਮਰਜ਼ੀ ਆ ਜਾਓ। ਬਾਕੀ ਇਹ ਹੈ ਕਿ ਜੇ ਰਸ਼ ਪੈ ਜਾਂਦਾ ਤਾਂ ਫਿਰ ਥੋੜੀ ਅਪਾਇੰਟਮੈਂਟ ਲੈ ਕੇ ਜਾਣਾ ਪਏਗਾ। ਲੇਕਿਨ ਅੱਜ ਇਹ ਕਿ ਅਸੀਂ ਬੜੇ ਕੁਆਲੀਫਾਈਡ ਅੱਜ ਦੋ ਡਾਕਟਰ ਜਿਹੜੀਆਂ ਲੜਕੀਆਂ ਰੱਖ ਲਈਆਂ ਗਈਆਂ ਨੇ ਤੇ ਮੈਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਇੱਥੇ ਚੱਲ ਰਿਹਾ ਇਸ ਕੰਮ ਦੇ ਵਿੱਚ ਜਾਂ ਸਹਿਯੋਗ ਹੈ ਗੁਰਦੁਆਰਾ ਕਮੇਟੀ ਦਾ ਵੀ, ਸੈਂਟਰ ਪਲੇਸ ਹੈਗਾ ਇਹ, ਤੇ ਸਾਨੂੰ ਬਹੁਤ ਜਲਦੀ, ਮੈਂ ਕਿਹਾ 10-15 ਦਿਨਾਂ ਬਾਅਦ ਸਾਨੂੰ ਜਿਹੜੀ ਹੈ ਸੈਕੰਡ ਮਸ਼ੀਨ ਵੀ ਉੱਥੇ ਇੰਸਟਾਲ ਕਰਨੀ ਪਏਗੀ ਔਰ ਅਸੀਂ ਆਰਡਰ ਦੇ ਕੇ ਨਾਲ ਦੀ ਨਾਲ ਅਸੀਂ ਜਿੱਦਾਂ ਮਹਿਸੂਸ ਕਰਾਂਗੇ, 10-15 ਦਿਨਾਂ 'ਚ ਅਸੀਂ ਉਹ ਮਸ਼ੀਨ ਲਾ
ਇੱਕ ਅੱਜ ਐਂਬੂਲੈਂਸ ਵੀ ਦਿੱਤੀ, ਕਿਸ
ਮੈਂ ਲਾਸਟ ਟਾਈਮ ਮੈਂ ਇੱਥੇ ਨਾ ਜੀ ਇੱਕ ਜੇਲ੍ਹ ਦੀ ਵਿਜ਼ਿਟ ਕੀਤੀ ਸੀ ਤੇ ਉੱਥੇ ਜਿਹੜੇ ਛੋਟੇ ਬੱਚਿਆਂ ਵਾਸਤੇ ਇੱਕ ਬਣਾ ਕੇ ਦੇਣਾ ਸੀ ਉਹਨਾਂ ਨੂੰ, ਤੇ ਉਹਨੂੰ ਅਸੀਂ ਫਿਰ ਜੋ ਜੋ ਉਹਨਾਂ ਦਾ ਇਕਵਿਪਮੈਂਟ ਚਾਹੀਦੇ ਸੀ, ਉਹਨੂੰ ਸਮਾਨ ਬੱਚਿਆਂ ਦੇ ਖੇਡਣ ਖੂਡਣ ਵਾਸਤੇ ਅਸੀਂ ਉਹਨੂੰ ਲਾ ਕੇ ਦਿੱਤਾ। ਉਦੋਂ ਫਿਰ ਇਹਨਾਂ ਨੇ ਇੱਕ ਸੁਪਰਡੈਂਟ ਸਾਹਿਬ ਨੇ ਇੱਕ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਪੇਸ਼ੈਂਟ ਨੇ ਕੁਝ ਇੱਥੋਂ, ਉਹਨਾਂ ਪੇਸ਼ੈਂਟ ਨੂੰ ਕੋਈ ਲੁਧਿਆਣੇ ਲਿਜਾਣਾ ਪੈਂਦਾ, ਕਈਆਂ ਨੂੰ ਪੀਜੀਆਈ ਲਿਜਾਣਾ ਪੈਂਦਾ, ਕਈਆਂ ਨੂੰ ਅੰਮ੍ਰਿਤਸਰ ਲਿਜਾਣਾ ਪੈਂਦਾ। ਸਾਨੂੰ ਤਕਲੀਫ ਹੁੰਦੀ ਹੈ ਕਿ ਸਾਡੇ ਕੋਲ ਜਿਹੜੀ ਗੱਡੀ ਸੀ ਬਹੁਤ ਪੁਰਾਣੀ ਹੋ ਚੁੱਕੀ ਹੈ ਤੇ ਸਾਨੂੰ ਬਾਹਰੋਂ ਹਾਇਰ ਕਰਨੀ ਪੈਂਦੀ ਹੈ। ਤੇ ਇਸ ਕਰਕੇ ਅੱਜ ਜਿਹੜੀ ਇੱਕ ਅਸੀਂ ਵੈਨ ਹੈਗੀ ਹੈ, ਉਹ ਵੀ ਅਸੀਂ ਜਿਹੜੀ ਐਂਬੂਲੈਂਸ ਵੈਨ, ਅੱਜ ਸਾਡੇ ਸੁਪਰਡੈਂਟ ਸਾਹਿਬ ਗਿੱਲ ਸਾਹਿਬ ਆਏ ਸੀ, ਅਸੀਂ ਇਹਨਾਂ ਨੂੰ ਉਹ ਹੈਂਡਓਵਰ ਕਰ
ਜਿਹੜੀ ਉਹਦੀ ਮੇਨਟੇਨੈਂਸ ਵਗੈਰਾ ਉਹ ਜੇਲ੍ਹ ਪ੍ਰਸ਼ਾਸਨ ਆਪ ਦੇਖੇਗਾ ਕਿ?
ਦੇਖੋ, ਅਸੀਂ ਤਾਂ ਡੋਨੇਟ ਕਰ ਦਿੱਤੀ, ਹੁਣ ਉਹ ਉਹਨਾਂ ਦੀ ਪ੍ਰਾਪਰਟੀ ਹੈ ਜੀ। ਉਹ ਉਹਨੂੰ ਮੇਨਟੇਨ ਕਰਨ, ਉਹਨੂੰ ਡਰਾਈਵਰ ਰੱਖਣ, ਸਾਰਾ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਉਹਨੂੰ ਕਿੰਨੀ ਕੁ ਦੇਰ ਚਲਾ ਸਕਦੇ ਹੋ।